Arora ਇੱਕ ਪਾਰਟ ਆਫ ਪਾਰਟੀ ਹੈ, ਪੂਰੀ ਪਾਰਟੀ ਨਹੀਂ ਹੈ। ਚਾਹੇ ਸਾਡੇ ਮੇਅਰ ਸਾਹਿਬ ਨੇ ਤੇ ਚਾਹੇ ਸੀਐਮ ਸਾਹਿਬ ਨੇ ਤੇ ਚਾਹੇ ਸਾਡੇ ਸਤਿਕਾਰਯੋਗ ਸਾਡੇ ਪਾਰਟੀ ਦੇ ਇੰਚਾਰਜ ਨੇ Manish Sisodia ਜੀ ਨੇ, ਅਸੀਂ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ, ਉਹ ਪੂਰੀ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ, ਉਹ ਪਾਰਟ ਆਫ ਪਾਰਟੀ ਹੁੰਦਾ ਹੈ। ਜੋ ਉਹ ਜਿਸ ਵੀਡੀਓ ਤੁਸੀਂ ਗੱਲ ਕਰਦੇ ਹੋ, ਠੀਕ ਹੈ, ਉਹ ਪਾਰਟੀ ਦੀ ਸੋਚ ਜਾਂ ਆਈਡੀਓਲੋਜੀ ਨਹੀਂ ਹੈ। ਅਰਵਿੰਦ ਕੇਜਰੀਵਾਲ ਜੀ ਨੇ ਹਮੇਸ਼ਾ ਆਪਦੇ ਸਾਥੀਆਂ ਨੂੰ, ਆਪਦੇ ਵਰਕਰਸ ਨੂੰ ਸੁਨੇਹਾ ਇਹੀ ਦਿੱਤਾ ਹੈ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ, ਬੂਹਾ ਖੜਕਾਵਾਂਗੇ, ਹੱਥ ਜੋੜ ਕੇ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਵੋਟ ਮੰਗਾਂਗੇ। ਇਹੀ ਸੋਚ ਉਹਨਾਂ ਦੀ ਹੈ, ਇਹੀ ਸੋਚ ਆਮ ਆਦਮੀ ਪਾਰਟੀ ਦੀ ਹੈ ਤੇ ਇਹੀ ਸੋਚ Aman Arora ਦੀ ਹੈ।
ਅਮਨ ਜੀ, ਇਹਦਾ ਮਤਲਬ ਇਹ ਹੈਗਾ, ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਨੇ Manish Sisodia ਦੀ ਸਟੇਟਮੈਂਟ ਨੂੰ ਡਿਸਓਨ ਕੀਤਾ, ਉਹ ਉਹਨਾਂ ਦੀ ਇੰਡੀਵਿਜੂਅਲ
ਮੈਂ ਸੁਣੋ, ਸੁਣੋ, ਤੁਸੀਂ ਮੇਰੇ ਤੋਂ, ਮੈਂ ਤੁਹਾਨੂੰ, ਤੁਸੀਂ ਮੇਰੀ ਗੱਲ ਪੂਰੀ ਨਹੀਂ ਸੁਣੀ ਹੈਗੀ। ਮੈਂ ਕਿਹਾ ਵੀ ਕੋਈ ਵੀ ਇੰਡੀਵਿਜੂਅਲ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ। ਮੈਂ ਵੀ ਪਾਰਟੀ ਦਾ ਇੱਕ ਛੋਟਾ ਜਿਹਾ ਹਿੱਸਾ, ਮੈਂ ਪੂਰੀ ਆਮ ਆਦਮੀ ਪਾਰਟੀ ਨਹੀਂ ਹਾਂ। ਪੂਰੀ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਉਹ ਲੱਖਾਂ ਕਰੋੜਾਂ ਲੋਕ ਨੇ ਜਿਹੜੇ ਕਿ ਉਸ ਆਈਡੀਓਲੋਜੀ ਦੇ ਨਾਲ, ਇਮਾਨਦਾਰੀ ਦੀ ਆਈਡੀਓਲੋਜੀ ਦੇ ਨਾਲ, ਲੋਕਾਂ ਦੇ ਕੰਮ ਕਰਨ ਦੀ ਆਈਡੀਓਲੋਜੀ ਦੇ ਨਾਲ, ਉਹਦੇ ਨਾਲ ਜੁੜੇ ਹੋਏ ਨੇ, ਉਹ ਪੂਰੀ ਪਾਰਟੀ ਹੈ। ਜਿੱਥੇ ਤੱਕ Aman Arora ਦਾ ਸਵਾਲ ਹੈ, ਮੈਂ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਤੁਹਾਨੂੰ ਕਹਿ ਰਿਹਾ ਕਿ ਨਾ ਮੈਂ ਔਰ ਨਾ ਮੈਂ ਜਿੱਥੋਂ ਤੱਕ ਸਮਝਦਾ, ਨਾ ਇਹ ਅਰਵਿੰਦ ਕੇਜਰੀਵਾਲ ਜੀ ਦੀ ਆਈਡੀਓਲੋਜੀ ਹੈ ਔਰ ਨਾ ਪਾਰਟੀ ਦੀ ਆਈਡੀਓਲੋਜੀ ਹੈ ਔਰ ਨਾ ਹੀ ਮੇਰੇ ਖਿਆਲ ਦੇ ਵਿੱਚ ਸ਼ਾਇਦ Manish Sisodia ਜੀ ਦੀ ਆਈਡੀਓਲੋਜੀ ਹੈ। ਇੱਕ ਗੱਲ ਨੂੰ ਓਨਾ ਆਊਟ ਆਫ ਕੰਟੈਕਸਟ ਬਲੋ ਕਰ ਦਿੱਤਾ ਗਿਆ। ਅਸੀਂ ਜਿਹੜੀ ਗੱਲ ਤੁਹਾਨੂੰ ਮੈਂ ਸਪਸ਼ਟ ਕਰ ਦਿੰਦਾ ਕਿ ਪੰਜਾਬ ਦਾ ਕਲਚਰ ਹੈ ਜਿਹੜਾ, ਉਹ ਹਮੇਸ਼ਾ ਪਿਆਰ ਨਾਲ, ਸਤਿਕਾਰ ਨਾਲ, ਹੱਥ ਬੰਨ੍ਹ ਕੇ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ, ਪਿਛਲੀਆਂ ਪਾਰਟੀਆਂ ਜੋ ਮਰਜ਼ੀ ਕਰਦੀਆਂ ਰਹੀਆਂ ਹੋਣ, ਪਰ ਪੰਜਾਬ ਦਾ ਕਲਚਰ ਹੈ ਜਿਹੜਾ, ਉਹ ਪਿਆਰ ਸਤਿਕਾਰ ਵਾਲਾ ਹੀ ਹੈ। ਤੇ ਉਸੇ ਪਿਆਰ ਸਤਿਕਾਰ ਔਰ ਕੰਮਾਂ ਦੇ ਆਧਾਰ ਦੇ ਉੱਪਰ ਆਮ ਆਦਮੀ ਪਾਰਟੀ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਊਗੀ। ਜੋ ਵੀ ਫਤਵਾ ਹੋਊਗਾ, ਉਹ ਸਾਨੂੰ ਖਿੜੇ ਮੱਥੇ, ਸਿਰ ਮੱਥੇ ਪ੍ਰਵਾਨ ਹੋਊਗਾ।
ਨਹੀਂ, ਉਹ ਪਰਸਨਲੀ ਸਟੇਟਮੈਂਟ ਮੰਨਦੀ ਪਾਰਟੀ?
ਹਾਂਜੀ।
ਉਹ ਪਰਸਨਲੀ ਸਟੇਟਮੈਂਟ ਹੈ Manish Sisodia ਦਾ, ਪਾਰਟੀ ਦਾ ਨਹੀਂ ਹੈ?
ਨਹੀਂ, ਜਦੋਂ ਹੁਣ ਮੈਂ ਜਿਹੜੀ ਗੱਲ ਕਹਿ ਰਿਹਾ ਵੀ ਮੈਂ ਨਹੀਂ ਮੰਨਦਾ ਹੈਗਾ ਕਿ ਉਹ ਪਾਰਟੀ ਦੀ ਆਈਡੀਓਲੋਜੀ ਹੈ ਜਾਂ ਸੋਚ ਹੈ। ਤੁਸੀਂ ਮੇਰੀ ਗੱਲ ਪੁੱਛੀ ਹੈ, ਮੈਂ ਤੁਹਾਨੂੰ ਇਸ ਤੋਂ ਕਲੀਅਰ ਲਫ਼ਜ਼ਾਂ ਦੇ ਵਿੱਚ ਹੋਰ ਕੀ ਕਹਾਂ ਵੀ ਨਾ ਇਹ ਸੋਚ ਪਾਰਟੀ ਦੀ ਹੈ, ਨਾ ਇਹ ਸੋਚ ਜਿਹੜੀ ਆਊਟ ਆਫ ਕੰਟੈਕਸਟ ਹੈ ਜਿਹੜਾ, ਉਹ ਇੰਨਾ ਕੁ ਬਲੋ ਹੋ ਗਿਆ। ਤੁਸੀਂ ਪਿਛਲੇ ਸਮਿਆਂ ਦੇ ਵਿੱਚ, ਚਲੋ ਹੁਣ ਮੈਂ ਤੁਹਾਨੂੰ ਇੱਕ ਗੱਲ ਕਰਦਾ ਮੈਂ ਇੱਕ ਸਵਾਲ ਕਰਦਾ ਤੁਹਾਨੂੰ, ਮੈਂ ਅਰਵਿੰਦ ਕੇਜਰੀਵਾਲ ਜੀ ਦੀ ਵੀ, ਆਮ ਆਦਮੀ ਪਾਰਟੀ ਦੀ ਵੀ ਔਰ Aman Arora ਦੀ ਵੀ ਮੈਂ ਸੋਚ ਤੁਹਾਨੂੰ ਬੜੇ ਕਲੀਅਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੱਤੀ। ਹੁਣ ਉਹਨੂੰ ਕੱਲ੍ਹ ਨੂੰ ਕੌਣ, ਕਿਹੜਾ ਮੀਡੀਆ ਕਿਵੇਂ ਪੇਸ਼ ਕਰਦਾ ਉਹ ਇਮਟੀਰੀਅਲ ਹੈ ਮੇਰੇ ਲਈ, doesn't matter, make a difference to me. ਪਰ ਸਵਾਲ ਇਹ ਹੈ, ਮੈਂ ਅੱਜ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਸ ਗੱਲ ਦਾ ਰਾਈ ਦਾ ਪਹਾੜ ਬਣਾ ਦਿੱਤਾ, ਮੈਂ ਤੁਹਾਡੇ ਜ਼ਰੀਏ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਇਹ ਠੀਕ ਹੈ ਕਿ ਬੋਲ ਕੇ, ਕਹਿ ਕੇ Manish Sisodia ਜੀ ਨੇ ਉਹਨਾਂ ਦੀ ਗੱਲ ਸਾਹਮਣੇ ਆ ਗਈ, ਪਰ ਪਿਛਲੇ ਸਮਿਆਂ ਦੇ ਵਿੱਚ ਇੰਨੇ ਸਾਲ ਹੋ ਗਏ ਤੁਹਾਨੂੰ ਵੀ ਇਲੈਕਸ਼ਨਾਂ ਕਵਰ ਕਰਦੇ ਨੂੰ, ਕਿਹੜੀ ਪਾਰਟੀ ਦੇ ਕਿਹੜੇ ਲੀਡਰ ਨੇ ਕੀ ਕਸਰ ਛੱਡੀ ਹੈ ਜੀ? ਨਸ਼ੇ ਜੇ ਇਲੈਕਸ਼ਨਾਂ ਦੇ ਵਿੱਚ ਬੰਦ ਹੋਏ ਨੇ ਤੇ ਉਦੋਂ ਤੋਂ ਹੋਏ ਨੇ ਜਦੋਂ 17 ਦੇ ਵਿੱਚ ਆਮ ਆਦਮੀ ਪਾਰਟੀ ਨੇ ਦਾਰੂਆਂ, ਸ਼ਰਾਬਾਂ, ਭੁੱਕੀਆਂ ਦੀ ਵਰਤਣ ਦਾ, ਉਹਨਾਂ ਨੂੰ ਵੰਡਣ ਦਾ ਕੰਮ ਛੱਡ ਕੇ ਸਾਡੀਆਂ ਮਾਵਾਂ ਭੈਣਾਂ ਤੋਂ ਇਲੈਕਸ਼ਨਾਂ ਤੋਂ ਦੋ ਰਾਤਾਂ ਪਹਿਲਾਂ ਰਾਤ ਨੂੰ ਜਾਗੋਆਂ ਕੱਢਦੀਆਂ ਸੀਗੀਆਂ ਸਾਡੀਆਂ ਮਾਵਾਂ ਭੈਣਾਂ। ਮੈਂ ਵੀ ਇਲੈਕਸ਼ਨਾਂ ਕਾਂਗਰਸ ਦੇ ਵੇਲੇ ਵੀ ਲੜੀਆਂ ਨੇ 7 'ਚ ਤੇ 12 'ਚ, ਤੇ ਮੈਂ ਹੁਣ 17 ਤੇ 22 ਦੇ ਵਿੱਚ ਵੀ ਲੜੀਆਂ ਨੇ, ਤੇ ਮੈਂ ਡਿਫਰੈਂਸ ਦੇਖਿਆ ਨਾ ਕਿ ਕਿਵੇਂ ਉਦੋਂ ਨਸ਼ਿਆਂ ਦਾ, ਸ਼ਰਾਬਾਂ ਦਾ, ਪੈਸਿਆਂ ਦਾ ਅਖੀਰਲੇ ਜਿਹੜੇ 3 ਦਿਨ ਹੁੰਦੇ ਸੀਗੇ ਸਾਰੀਆਂ ਪਾਰਟੀਆਂ ਦੇ ਲੀਡਰਾਂ ਦੇ 2017 ਦੀ ਇਲੈਕਸ਼ਨ ਤੋਂ ਪਹਿਲਾਂ, ਉਹ ਨਸ਼ੇ ਵੰਡਣ ਦੇ ਵਿੱਚ ਹੀ ਨਿਕਲ ਜਾਂਦੇ ਸੀਗੇ। ਤੇ ਹੁਣ ਜਦੋਂ ਦੋ ਵਾਰੀ ਇਲੈਕਸ਼ਨ ਆਮ ਆਦਮੀ ਪਾਰਟੀ ਨੇ ਲੜੀ ਹੈ, ਸਾਡੀਆਂ ਮਾਵਾਂ ਭੈਣਾਂ ਨੇ ਗਿੱਧੇ ਪਾਉਂਦਿਆਂ ਰਾਤਾਂ ਨੂੰ, ਸ਼ਾਮ ਨੂੰ ਜਾਗੋਆਂ ਕੱਢਦੇ ਸੀਗੇ ਤੇ ਨਸ਼ਿਆਂ ਦੇ ਖਿਲਾਫ ਸੁਨੇਹਾ ਜਿਹੜਾ ਉਹ ਦਿੰਦੇ ਸੀਗੇ। ਇਹ ਠੀਕ ਹੈ ਕਿ ਕੋਈ ਗੱਲ ਜਦੋਂ ਮੂੰਹੋਂ ਕਹੀ ਜਾਂਦੀ ਹੈ ਤੇ ਉਹ ਗੱਲ ਫੜੀ ਜਾਂਦੀ ਹੈ, ਪਰ ਮੈਂ ਸਮਝਦਾ ਕਿ action speak louder than words. ਪਿਛਲੀਆਂ ਸਰਕਾਰਾਂ ਦੇ ਸਮੇਂ, ਪਿਛਲੀਆਂ ਪਾਰਟੀਆਂ ਨੇ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਕੀਤਾ ਉਹ ਕਿਤੋਂ ਲੁਕਿਆ। ਪਰ ਜਿੱਥੇ ਤੱਕ ਫੇਰ ਆਲ ਸੈਡ ਐਂਡ ਡਨ, ਮੈਂ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਕੰਮਾਂ ਦੇ ਬੇਸਿਸ ਦੇ ਉੱਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਹੱਥ ਜੋੜ ਕੇ ਜਾਊਗੀ ਔਰ ਲੋਕਾਂ ਤੋਂ ਵੱਡਾ ਫਤਵਾ ਜਿਹੜਾ ਉਹ ਮਿਲੂਗਾ, ਮੈਂ ਇਹ ਉਮੀਦ ਆਸ ਕਰਦਾ। ਹੋਰ ਜੀ ਕੁਛ? Thank you so much ਜੀ। ਆਓ ਜੀ, ਆਓ। ਆਓ ਜੀ, ਆਓ।